ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਆ ਗਏ ਆਪਾਂ ਇੱਧਰਲੇ ਘਰੇ ਬਈ। ਪਹਿਲਾਂ ਲਾਈਟਾਂ ਕਰੀਏ ਬੰਦ ਯਾਰ। ਤੇ ਅੱਜ ਆਪਾਂ Kabootar ਵੀ ਉਡਾਉਣੇ ਨੇ, ਕਿਉਂ ਸਾਰਾ ਦਿਨ ਆਪਾਂ ਘਰੇ ਆ। ਤੇ ਚੱਲ ਆਪਣੇ ਜਿਹੜੇ ਦਸ ਪੰਦਰਾਂ ਮਿੰਟ ਉੱਡਣਗੇ ਨਾ Kabootar. ਉਹਦੇ ਉਹਨੇ ਬੋਦੀ ਜਿਹੜੀ ਨੇ ਤੰਗ ਕਰੇ ਯਾਰ। ਪੱਖਾ ਲਾ ਦਈਏ। ਹੋਰ ਉਹਦੇ ਬੋਦੀ ਜਿਹੜੀ ਨੇ ਤੰਗ ਕਰੇ ਬਈ। ਕਿਉਂ ਕਈ ਦਿਨਾਂ ਬਾਅਦ ਕੱਢੀ ਸੀ ਬਾਹਰੇ, ਉੱਪਰਾ ਕਰ ਗਈ, ਤੰਗ ਕਰੇ, ਮਸਾਂ ਬਿਠਾਈ ਮਸਾਂ। ਤੇ ਤਾਂ ਕਰਕੇ ਬਈ ਹੁਣ ਆਪਾਂ ਦੂਜੇ ਤੀਜੇ ਦਿਨ Kabootar ਆਪਣੇ ਉਡਾਇਆ ਕਰਾਂਗੇ। ਪਰ ਇੱਕ ਬਾਕੀ ਪਹਿਲਾਂ ਝਾੜੇ ਵੀ ਪੈ ਰਹੇ ਸੀਗੇ, ਉਹਦੇ ਕਰਕੇ ਹੀ ਫਰਕ ਸੀਗਾ ਹੁਣ ਹਨਾ। ਝਾੜੇ ਝਾੜ ਤੋਂ ਹੋ ਗਏ Kabootar ਸਾਰਾ ਆ ਗਏ, ਤਾਂ ਕਰਕੇ ਆਪਾਂ ਉਡਾਇਆ ਕਰਾਂਗੇ। ਤੇ ਲਓ ਭਾਈ, ਇੱਧਰ ਤਾਂ ਆਪਾਂ ਇਕੱਲੀ ਚਿੱਤਰੀ ਚਿੱਤਰੀ ਲਾਉਣੀ ਆ ਬਈ, ਹੋਰ ਤਾਂ ਇੱਧਰੋਂ ਕੋਈ ਨਹੀਂ ਲਾਉਣਾ। ਹੋਰ ਤਾਂ ਸਾਰੇ ਅਣਗਿੱਝੇ ਜਿਹੇ ਨੇ, ਕੋਈ ਗਿੱਝਿਆ ਨਹੀਂ ਹੋਇਆ। ਤੇ ਬਸ ਹੁਣ ਆਪਾਂ ਚਿਤਲੀ ਕੱਢ ਲਈਏ ਪਹਿਲਾਂ ਤੇ ਉਰੇ ਰੱਖ ਦਈਏ ਫੋਨ ਇੱਕ ਮਿੰਟ। ਬਸ ਤੁਸੀਂ ਦੇਖਦੇ ਜਾਓ, ਹੁਣ ਲਾ ਦਿੰਦੇ। ਚੱਕੋ ਜੀ, ਕੱਢ ਲਈ ਬਈ ਆਪਾਂ ਜ਼ਿਆਦਾ ਸੋਹਣੀ ਚਿੱਟੀਆਂ ਦਾ ਬਈ, ਹਰੇ ਬੂਟੇ ਵਾਲਾ ਬੱਚਾ, ਕਾਲਾ ਰੋਜਾ ਬਈ, ਗੁਲਾਬੀ ਬੂਟਾ, ਗੁਲਾਬੀ ਕਾਂਤਲੀ ਪੱਠੀ, ਹਰੀ ਪੂੰਛ ਗੁਲਾਬੀ ਕੰਨ ਵਾਲਾ ਪੱਠਾ। ਹਾਂ, ਲਾਸਟ ਆ ਗਿਆ ਲਾਲ ਬੂੜਾ ਬਈ। ਮੋਦੀ ਵਾਲੀ ਆ ਗਈ ਬਈ ਲਾਸਟ। ਲਓ ਬਈ, ਆਪਾਂ Kabootar ਆਪਣੇ ਦਿੱਤੇ ਡਾ, ਦਿਖਾ ਵੀ ਦਿੰਨੇ ਆ। ਆਪਣੇ ਵਿੱਚ ਹੀ ਰਲ ਮਿਲ ਗਏ ਸਾਰੇ ਕਬੂਤਰਾਂ ਜਿਹੇ ਤੇ। ਅੱਜ ਤਲੀ ਫਿਰਦੀ ਆ ਹਨਾ, ਤੇ ਆਹ ਬੋਦੀ ਵਾਲੀ ਫਿਰਦੀ ਆ, ਫਿਰਦੇ ਨੇ ਆਪਣੇ ਸਾਰੇ ਵਾਂਗੂ ਹੀ Kabootar ਆਪਣੇ ਸਾਰੇ ਹੀ ਫਿਰਦੇ ਨੇ। ਫਿਰ ਗੁਲਾਬੀ ਕਾਂਤਾਂ ਜਿਹੜਾ ਫਿਰਦਾ, ਲਗਭਗ ਆ ਫਿਰਦੇ ਨੇ ਸਾਰੀ ਹਨਾ। ਆ ਚਿੱਟੀਆਂ ਦਾ ਫਿਰਦਾ Kabootar ਹਨਾ, ਆਹ ਬਹੁਤ ਪੱਠੀ ਫਿਰਦੀ ਆ। ਤੇ ਕਾਂਤ ਵਾਲੀ ਪੱਠੀ ਕਿੱਥੇ ਆ ਓਏ? ਉਹ ਚੜ੍ਹ ਗਈ ਕਾਂਤ ਵਾਲੀ ਪੱਠੀ। Kabootar ਆਪਣੇ ਸਾਰੇ ਹੀ ਫਿਰਦੇ ਨੇ, ਤੱਪੇ ਮਾਰਦੇ ਫਿਰਦੇ ਨੇ ਵਿੱਚ। ਕਰੋ ਚੈੱਕ, ਸਾਰੇ ਜਾਨਵਰ ਆਪਣੇ ਆਲਮੋਸਟ ਸਾਰੇ ਹੀ ਫਿਰਦੇ ਨੇ। ਸਮਾਨ ਡੱਕਤਾ ਤੇ ਹੁਣ ਜਦੋਂ ਬੈਠਣਗੇ ਉਸ ਨੂੰ ਦਿਖਾਵਾਂਗੇ ਵੀ ਕਿਹੜਾ ਬਹਿ ਗਿਆ, ਕਿਹੜਾ ਰਹਿ ਗਿਆ। ਲਾਲ ਬੱਚਾ ਜਾਂ ਕਿੱਧਰ ਗਿਆ? ਲਾਲ ਬੱਚਾ, ਲਾਲ ਬੱਚਾ, ਲਾਲ ਬੱਚਾ, ਲਾਲ ਬੱਚਾ ਫਿਰਦਾ। ਆਪਣੇ ਚਾਰੇ ਆਪਣੇ ਨੇ ਬਾਈ ਇਹ। ਤੇ ਬਸ ਠੀਕ ਆ ਬਾਈ, ਹੁਣ ਇਹਨਾਂ ਨੂੰ ਉੱਡਣ ਦੋ ਤੇ ਜਦੋਂ ਬੈਠਦੇ ਨੇ ਫਿਰ ਤੁਹਾਨੂੰ ਕਰਾਉਣੇ ਆ ਦਰਸ਼ਨ। ਛਾਤਰੀ ਲਾ ਜਾਂਦੇ ਆ, Kabootar ਬੰਨ ਜਾਂਦੇ ਆ ਲਾਲ ਸਿਰਾ ਇਹਨਾਂ ਤੇ, ਆਪੇ ਹੀ ਬੈਠਣਗੇ। ਇਹਨਾਂ ਨੇ ਬੈਠਣਾ ਉਹ ਇਹਨਾਂ ਨੇ ਉੱਡਣਾ ਉਹ ਉੱਡ ਲੈਣਗੇ ਹਨਾ। ਤੇ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਵੀ ਐ ਹੁਣ ਬਹਿ ਜਾ ਜਾਂ ਐਂ ਵਾ। ਤੇ ਜਦੋਂ ਉੱਡਣਾ ਉਹ ਉੱਡ ਉਹ ਬੈਠਣਗੇ। ਹਜੇ ਮੈਂ ਮਾੜਾ ਜਿਹਾ ਉਰੇ ਫਿਰਦਾ ਜਾਂਦਾ ਕਰਕੇ ਅਜੇ ਬਣਦਾ ਨਹੀਂ Kabootar, ਅਜੇ ਫਿਰ ਲੈਣੇ ਦਸ ਪੰਦਰਾਂ ਮਿੰਟ। ਜਦੋਂ ਉਹ ਕਰ ਚੀਨਾ ਤੇ ਕਾਲ ਖੇਰ ਅੰਦਰ ਬੰਦ ਕਰਾਂ ਥੋੜ੍ਹਾ ਜਿਹਾ, ਐਂ ਜੋੜੀ ਨਹੀਂ ਪਾਉਂਦੇ। ਬਸ ਇੱਧਰ ਤਾਂ ਦੋ ਹੀ ਰਹਿ ਗਏ Kabootar ਹਨਾ, ਤਿੰਨ ਬੱਚਾ ਜਾਂ ਤੇ Kabootar ਰਹਿ ਗਿਆ। ਬੱਚਾ ਜਿਹਾ ਬਿਠਾ ਜੂੰਗਾ ਛਾਤਰੀ ਤੇ ਯਾਰ, ਉਹ ਰਹਿ ਜੂ ਇਕੱਲਾ। ਚਲੋ ਉਹਨੂੰ ਬੈਠਾ ਰਹਿਣ ਦੇ, ਬਾਕੀ ਨਾ ਬੱਚੇ ਨੂੰ ਦੇਖਾਂ ਵੀ ਚੁੱਕ ਚੱਕ ਦਿੱਤੀ ਹੈ ਕਿ ਨਾ, ਤੇ ਨਾਲ ਲਸਣ ਲੁਸਣ ਦੇਈਏ ਬੱਚੇ ਨੂੰ ਯਾਰ। ਕਰਦਾ ਵੀਡੀਓ ਕੰਟੀਨਿਊ ਮੈਂ ਜੀ।
Kabootar ਬਾਈ ਮੈਂ ਬੰਨ ਦਿੱਤਾ। ਹਾਂ, Kabootar ਲਾਲ ਸਿਰਾ ਬਿਠਾਤਾ ਤੇ ਬੱਚਾ ਬਿਠਾਤਾ ਨਾ, ਮੈਂ ਚਿੱਟੀਆਂ ਦਾ ਆ ਕੇ ਆਪ ਬਹਿ ਗਿਆ, ਉੱਡ ਕੇ ਆ ਕੇ। ਚਲੋ ਤਾਂ ਬੱਚਿਆਂ ਵਾਲਾ ਹਨਾ। ਤੇ ਬਾਕੀ ਆਪਣੇ ਜਾਨਵਰ ਵਾਲੇ ਬਾਈ ਫਿਰਦੇ ਆ ਉੜੇ, ਬਹਿ ਜਾਣੇ ਘੰਟੇ ਡੇਢ ਘੰਟੇ ਤੱਕ, ਕੋਈ ਚੱਕਰ ਨਹੀਂ, ਬੈਠ ਜਾਣ ਦੇ। ਤੇ ਆਪਣੇ ਇੰਨੇ ਕੁ ਟਾਈਮ ਉੱਡਣਾ ਤਾਂ ਉਨਾ ਕੁ ਉੱਡਣਾ ਨਾ ਆਪਣੇ, ਆਪਾਂ ਕਿਹੜਾ ਧੱਕੇ ਨਾਲ ਸੋਈ ਉਡਾ ਦਾਂਗੇ। ਮੈਂ ਬਾਕੀ ਆਵੇਂ ਮੈਂ ਝਾੜੂ ਮਾਰਤਾ, ਉਹਦੇ ਸਾਫ ਸਫਾਈ ਜੀ ਕਰਤੀ, ਥੋੜ੍ਹੀ ਥੋੜ੍ਹੀ ਸੈੱਟ ਜੇ ਕਰਤਾ ਕੰਮ। ਮੈਂ ਬੁਰਾ ਜਿਹਾ ਲੱਗਦਾ ਹਨਾ, ਝਾੜੂ ਤਾਂ ਜ਼ਰੂਰੀ ਆ। ਚੈੱਕ ਕਰੋ ਸਾਰਾ ਖੁੱਡੇ ਖਾਡੇ ਆਪਣੇ ਅੰਦਰ ਸੈੱਟ ਨੇ ਸਲਾਬ ਸਲੂਬ ਤੋਂ ਬਈ, ਕੋਈ ਸਲਾਬ ਨਹੀਂ, ਕੋਈ ਕੁਛ ਨਹੀਂ ਹੈਗਾ, ਜਮਾਂ ਓਕੇ ਨੇ ਆਪਣੇ ਖੁੱਡੇ। ਤੇ ਝਾੜੇ ਪੈਣ ਕਰਕੇ Kabootar ਖੰਭ ਖੁੰਭ ਜਿਹੇ ਬਾਹਲੇ ਕੱਢੀ ਜਾਂਦੇ ਰਹਿੰਦੇ ਨੇ ਹਨਾ। ਬਾਕੀ ਆਪਣੇ ਦੋ Kabootar ਬੈਠੇ ਨੇ, ਇੱਕ ਉਹ ਬੈਠਾ, ਇੱਕ ਬੱਚਾ ਬੈਠਾ। ਓਕੇ ਦੀ ਰਿਪੋਰਟ ਆ। ਡਾਂ ਦਾਣੇ ਟਰੇ ਕੱਢ ਕੇ ਝਾੜਦੀ ਹੈ ਯਾਰ ਬਾਹਰੇ ਹਨਾ। ਚੁੱਕੋ ਭਾਈ ਦਾਣੇ ਟਰੇ ਵੀ ਕੱਢ ਲਈ, ਧੋ ਦਈਏ ਦਾਣੇ ਟਰੇ। ਤੇ ਚਲੋ ਜਦੋਂ ਬਹਿੰਦੇ ਬੁੰਦੇ ਨੇ ਬਈ ਮੈਂ ਫਿਰ ਕਰਦਾ ਵੀਡੀਓ ਕੰਟੀਨਿਊ ਹਨਾ। ਹਜੇ ਉੜੇ ਫਿਰਦੇ ਨੇ, ਹਜੇ ਤਾਂ ਫਿਰਨਗੇ, ਫਿਰਦੇ ਨੇ, ਵਧੀਆ ਫਿਰਦੇ ਨੇ ਹਜੇ ਤਾਂ। ਲਾਲ ਜਿਹਾ ਬੱਚਾ ਵੀ ਚੰਗਾ ਫਿਰਦਾ ਫਿਰਦਾ ਦੇਖੋ, ਅੱਜ ਦੂਜੀ ਤੀਜੀ ਰਾਈ ਆ। ਤੇ ਚਲੋ ਠੀਕ ਆ ਬਾਈ, ਤੇ ਬੈਠ ਉਹ ਜਦੋਂ ਬਹਿ ਗਏ ਮੈਂ ਉਦੋਂ ਕਰੂੰਗਾ ਵੀਡੀਓ ਕੰਟੀਨਿਊ। ਹਜੇ ਫਿਰਨ ਦੇ ਫਿਰਦੇ ਨੇ। ਹਾਂਜੀ ਬਾਈ, ਦਸ ਵੱਜ ਗਏ ਤੇ ਆਪਣੇ ਲਗਭਗ ਸਾਰੇ Kabootar ਆ ਕੇ ਬਹਿ ਗਏ, ਇੱਕ ਬੱਚਾ ਰਹਿ ਗਿਆ ਆਪਣਾ ਬਸ, ਉਹ ਵੀ ਇੱਥੇ ਫਿਰਦਾ ਕਾਂਤ ਜੀ ਵਾਲਾ, ਇੱਕ ਬੱਚਾ ਰਹਿ ਗਿਆ। ਬਾਕੀ ਆਪਣੇ ਸਾਰੇ ਆ ਉਤਰਿਆ ਆ ਫਿਰਦਾ ਆ ਜਾਂਦਾ। ਬੰਦ ਜੇ ਨੇ ਯਾਰ ਬੜਾ ਟਾਈਮ, ਤਾਂ ਕਰਕੇ Kabootar ਉੱਡਦੇ ਜੇ ਨਹੀਂ ਹੈਗੇ ਹੁਣ। ਹੌਲੀ ਹੌਲੀ ਖੋਲਣਗੇ, ਜੇ ਰੋਜ਼ ਉਡਾਇਆ ਕਰਾਂਗੇ ਫਿਰ ਖੋਲਣਗੇ। ਔਰ ਉਡਾਇਆ ਵੀ ਕਰਾਂਗੇ ਹੌਲੀ, ਹੁਣ ਰੋਜ਼ ਵਾਂਗੂ ਹੀ ਉਡਾਇਆ ਕਰਾਂਗੇ ਹੁਣ ਤਾਂ। ਤਾਂ ਕਰਕੇ ਆਹ ਸਿਸਟਮ ਆ। ਤੇ ਚੱਲ ਇਹਨੂੰ ਵੀ ਬੈਠ ਜਾਣ ਦੋ, ਜਦੋਂ ਇਹ ਬਹਿੰਦਾ ਫਿਰ ਵਾੜਦੇ ਆ ਖੁੱਡੇ 'ਚ Kabootar ਸਾਰੇ। ਨਾਲੇ ਖੁੱਡੇ 'ਚ ਆਪਦਾ ਕੰਮ ਧੰਦਾ ਕਰਦੇ ਆ ਬਾਈ। ਓਕੇ ਰਿਪੋਰਟ ਹੈ। ਕਰਦਾ ਮੈਂ ਕਬੂਤਰਾਂ ਨੂੰ ਲਾ ਕੇ ਥੱਲੇ ਦਾਣੇ ਦੂਣੇ ਪਾ ਕੇ ਕਰਦਾ ਵੀਡੀਓ ਕੰਟੀਨਿਊ। ਬੈਠ ਜਾਣ ਦੋ ਇਹਨੂੰ। ਲਓ ਜੀ, ਆਹ ਛੋਟੇ ਖੁੱਡੇ 'ਚ ਦਾਣੇ ਰੱਖ ਦਈਏ ਬਈ, ਉਹਨਾਂ ਨੂੰ ਖਾ ਲੈਣ ਦੋ ਦਾਣੇ। ਲਓ ਭਈ ਛਕੋ ਦਾਣੇ।
ਇਹ ਤਾਂ ਰੱਜ ਲੈਣ ਦੇ, ਪਾਣੀ ਧਰਤਾ ਇਹਨਾਂ ਨੂੰ। ਦਾਣੇ ਲੱਗ ਗਏ ਆਪਣੇ ਜਾਨਵਰ ਇਹ ਖਾਣ। ਤਿੰਨ ਕਬੂਤਰੀਆਂ ਨੇ ਬਈ ਇੱਧਰ, ਦੋ ਕਬੂਤਰ ਨੇ। ਉਹ ਮੈਂ ਤਾਂ ਕਰਤੀ ਚਿਤਲੀ ਜੀ ਵੀ ਅੱਡ ਤਾਂ ਕਰਤੀ ਸੀ, ਉਹ ਚਿੱਟੀਆਂ ਦੇ ਨਾਲ ਜੋੜੀ। ਮੈਂ ਪਹਿਲਾਂ ਚੀਨੀ ਅੱਡ ਕਰੀ, ਹਾਂ ਚੱਲ ਇਹ ਜੋੜੀ ਪਾ ਰੱਖਿਆ, ਫਿਰ ਚਿੱਟੀਆਂ ਦੇ ਨਾਲ ਪਾਲੀ ਇਹਨੇ, ਚਿਤਲੀ ਨੇ ਪਾਲੀ ਫਿਰ ਜੋੜੀ। ਹੁਣ ਚਿਤਲੀ ਫਿਰ ਅੱਡ ਕਰਨੀ ਪੈਗੀ ਬਈ ਆਪਾਂ, ਤਾਂ ਕਰਕੇ ਆਪਣਾ ਬੱਚਾ ਮੈਨੂੰ ਲੱਗਦਾ ਬਹਿ ਗਿਆ ਕਬੂਤਰ, ਉਹ ਵੀ ਲਾ ਲਈ ਇਹਨੇ। ਇਹਨਾਂ ਨੂੰ ਦਾਣੇ ਖਾ ਲੈਣ ਦੋ। ਓਕੇ ਦੀ ਰਿਪੋਰਟ ਹੈ ਇਹਨਾਂ ਦੇ ਦਾਣਿਆਂ ਦੀ ਇੰਨੇ। ਤੇ ਹੁਣ ਆਪਾਂ ਬਸ ਉੱਧਰਲੇ ਕਬੂਤਰਾਂ ਨੂੰ ਦਾਣੇ ਪਾ ਦਈਏ। ਤੇ ਮੇਰੀ ਸਲਾਹ ਯਾਰ ਕੱਪੜਾ ਲਾਉਣ ਦੀ ਵੀ ਹੈ ਕਬੂਤਰਾਂ ਨੂੰ। ਚੱਲ ਦੇਖਦਾ ਮੈਂ, ਕਰਦਾ ਬਈ, ਤੁਹਾਨੂੰ ਦਿਖਾਉਣਾ ਵੀਡੀਓ ਕੰਟੀਨਿਊ ਕਰਕੇ ਵੀ ਕੀ ਕਰਦੇ ਆਪਾਂ। ਬਣੇ ਰਹੋ ਵੀਡੀਓ ਦੇ ਵਿੱਚ। ਲਓ ਜੀ, ਛੋਟੇ ਖੁੱਡੇ 'ਚ ਤਾਂ ਬਈ ਆਪਾਂ ਪਾਤੇ ਸੀ ਦਾਣੇ, ਉਹਨਾਂ ਨੇ ਖਾ ਵੀ ਲਏ। ਤੇ ਹੁਣ ਆਪਾਂ ਵੱਡੇ ਖੁੱਡੇ 'ਚ ਰੱਖ ਦਈਏ, ਹੁਣ ਇਹ ਖਾ ਲੈਣਗੇ। ਤੇ ਲਓ ਭਾਈ ਦਾਣੇ ਛਕੋ, ਪਾਣੀ ਵੀ ਰੱਖ ਦਈਏ ਬਈ। ਦੁੱਧ ਆਏ ਵੀ ਨੇ ਜਾਨਵਰ ਆਪਣੇ ਆਏ ਨੇ ਤਾਂ ਤੋਂ ਉੱਡ ਕੇ। ਆਈ ਛਕ ਬਈ। ਲਓ ਜੀ, ਪਾਣੀ ਬਈ ਭਰ ਦਈਏ। ਕਰੋ ਤਿਹਾਏ ਨੇ ਯਾਰ ਜਾਨਵਰ, ਮੂੰਹ ਸੁੱਕਦਾ। ਚੱਕੋ ਜੀ, ਪਾਣੀ ਪਾਤਾ। ਤੇ ਪਾਣੀ ਆਪਣੇ ਜਾਨਵਰਾਂ ਨੇ ਬਈ ਪੀ ਵੀ ਲਿਆ ਕੁਛ ਹੱਦ ਤੱਕ, ਬਾਕੀ ਚੱਲ ਹੁਣ ਦਾਣਿਆਂ ਨਾਲ ਪੀ ਲੈਣਗੇ। ਲਓ ਬਈ, ਇਹਨੂੰ ਦਈਏ ਢੱਕ। ਓਕੇ ਦੀ ਰਿਪੋਰਟ ਆ। ਹੁਣ ਦਾਣੇ ਦੂਣੇ ਖਾ ਲੈਣ ਦੇ ਬਈ। ਬਾਕੀ ਆਪਣਾ ਬੱਚਾ ਨਹੀਂ ਯਾਰ ਮੈਨੂੰ ਫਿੱਟ ਲੱਗਦਾ ਚੰਗੀ ਤਰ੍ਹਾਂ, ਜੇ ਦੇਖਦੇ ਆ ਕੰਡਮ ਜਿਹਾ ਲੱਗਦਾ ਬੱਚਾ। ਚੱਲ ਬਾਕੀ ਹੁਣ ਦੋ ਚੋਕ ਚੱਕ ਦਿੰਦਾ ਕਬੂਤਰ, ਹੋ ਜਾਊਗਾ ਫਿੱਟ ਬੱਚਾ ਆਪਣਾ। ਹੁਣ ਤਾਂ ਹੁਣ ਕੋਈ ਇਸ਼ੂ ਨਹੀਂ ਬੱਚੇ ਦਾ ਆਪਾਂ ਨੂੰ ਵੀ ਫਿੱਟ ਨਹੀਂ ਹੋਣਾ, ਹੁਣ ਤਾਂ ਫਿੱਟ ਹੋ ਜਾਊਗਾ। ਆਹ ਬੱਚਾ ਜਿਹਾ ਵੀ ਠੀਕ ਆ, ਹੁਣ ਤਾਂ ਦਵਾਈ ਜਿਹੀ ਨਾਲ ਲਿਬੜ ਗਿਆ, ਹੁਣ ਤਾਂ ਓਕੇ ਆ। ਤੇ ਚਲੋ ਬਸ ਠੀਕ ਆ ਬਈ, ਹੁਣ ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ। ਹੁਣ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦਿਓ ਆਪਦੇ, ਤੇ ਬਸ ਟਰੇ ਚੱਕ ਦਾਂਗੇ ਇਹਨਾਂ ਦੀ ਹੁਣ ਆਪਾਂ। ਤੇ ਬਸ ਹੁਣ ਸ਼ਾਮ ਨੂੰ ਆ ਕੇ ਪਾਵਾਂਗੇ ਦਾਣੇ ਦੂਣੇ, ਜੇ ਕੱਢਣਾ ਹੋਊ ਇੱਕ ਅੱਧਾ ਕਬੂਤਰ ਕੱਢ ਲਾਂਗੇ ਸ਼ਾਮ ਨੂੰ, ਨਹੀਂ ਲੋੜ ਨਹੀਂ ਅਵਲ ਤਾਂ ਕਬੂਤਰ ਕੱਢਣ ਦੀ। ਤੇ ਮਿਲਦੇ ਆਂ ਬਈ ਆਪਾਂ ਸ਼ਾਮ ਨੂੰ।
ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਿਆ ਆਪਾਂ ਇੱਧਰਲੇ ਘਰੇ। ਦਾਣੇ ਆਪਾਂ ਕਰ ਲਏ ਤਿਆਰ ਬਈ। ਆਹ ਕਬੂਤਰਾਂ ਨੂੰ ਰੱਖੀਏ ਪਹਿਲਾਂ ਦਾਣੇ। ਛਕੋ ਬਈ, ਉੱਪਰੋਂ ਦਾਣੇ ਛਕੋ ਤੇ ਨਾਲ ਇਹਨਾਂ ਨੂੰ ਪਾਣੀ ਵੀ ਪਾ ਦਈਏ ਬਈ ਲਿਆ ਕੇ। ਖੁੱਡਾ ਝੰਮਦਾ ਯਾਰ, ਕਿਤੇ ਨਿਕਲ ਹੀ ਜਾਣ ਬਾਹਰ ਨਾ ਕਈ ਵਾਰ। ਹਾਂ, ਪਾਣੀ ਤਾਂ ਦੋਨੇ ਖੁੱਡਿਆਂ 'ਚ ਪਾਉਣ ਵਾਲਾ, ਦੋਨਾਂ 'ਚ ਹੀ ਪਾਵਾਂਗੇ। ਪਹਿਲਾਂ ਇੱਕ 'ਚ ਪਾ ਦਈਏ, ਫਿਰ ਦੂਜੇ 'ਚ ਪਾ ਦਾਂਗੇ। ਕਰੋ ਬਈ ਚੈੱਕ, ਆਪਣੇ ਜਾਨਵਰ ਲੱਗ ਗਏ ਦਾਣੇ ਖਾਣ। ਮੋਜੀ ਨਹੀਂ ਆਈ। ਲਓ ਜੀ, ਸਵੇਰੇ ਧੋਤਾ ਦੀ ਬਈ ਇਹਨਾਂ ਦਾ ਕੁੰਡਾ ਪਾਣੀ ਵਾਲਾ ਦੋਨੇ। ਹੁਣ ਆਪਾਂ ਇਹਨੂੰ ਐਂ ਭਰਤਾ। ਦਾਣੇ ਖਾ ਰਹੇ ਨੇ ਆਪਣੇ ਜਾਨਵਰ, ਦਾਣੇ ਲੈਣ ਦੇ ਖਾ ਇਹਨਾਂ ਨੂੰ। ਉਹ ਅੰਡਾ ਨਵਾਂ, ਇੱਕ ਤਿੰਨ ਆਂਡੇ ਇੱਕ ਚੀਨੀ ਜੀ ਨੇ ਧਰਤਾ ਯਾਰ, ਉਹ ਨਹੀਂ ਪਤਾ ਹੁਣ ਚੀਨੀ ਦਾ ਅੰਡਾ ਕਿਹੜਾ, ਦੂਜੀ ਦਾ ਕਿਹੜਾ ਹੈਗਾ। ਉਹ ਦੇਖਦੇ ਹਾਂ ਬੱਚੇ ਕੱਢੂ ਜਦੋਂ ਇਕੱਠੇ ਦੋ ਤਾਂ ਕੱਢੂਗੀ, ਇੱਕ ਫਿਰ ਨਹੀਂ ਕੱਢੂਗੀ, ਲੇਟ ਕੱਢ ਲੂ। ਤੇ ਬੱਚਾ ਤਾਂ ਠੀਕ ਆ ਆਖਰ, ਉਹ ਤਾਂ ਖਾਨੇ ਤਾਂ ਠੀਕ ਨੇ ਖੈਰ ਬਾਈ। ਇੱਧਰ ਆ ਫੱਟੀ ਰੱਖ ਕੇ ਇੱਧਰ ਲਾ ਦੇਣਾ ਫੱਟੀ ਮੈਂ। ਅਤੇ ਬਾਕੀ ਕਰਦਾ ਬਾਈ ਮੈਂ ਵੀਡੀਓ ਹੁਣ ਕੰਟੀਨਿਊ, ਦੂਜੇ ਖੁੱਡੇ ਜਦੋਂ ਦਾਣੇ ਪਾਊਂਗਾ ਉਦੋਂ ਕਰੂੰਗਾ ਵੀਡੀਓ ਕੰਟੀਨਿਊ। ਉਹਨਾਂ ਨੂੰ ਖਾ ਲੈਣ ਦਿਓ ਦਾਣੇ, ਫਿਰ ਦੂਜੇ 'ਚ ਪਾਊਂਗਾ ਦਾਣੇ ਪਾਣੀ ਪੂਣੀ, ਉਦੋਂ ਕਰਦਾ ਮੈਂ ਵੀਡੀਓ ਸਟਾਰਟ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਬਾਈ। ਵਿੱਚ ਬਈ ਦਾਣੇ ਪਾ ਤੇ ਦਾਣੇ ਉਹਨਾਂ ਨੇ ਖਾ ਲਏ। ਇਹ ਖੁੱਡਾ ਕਰਤਾ ਹੁਣ ਆਪਾਂ ਬੰਦ। ਹੁਣ ਆਪਾਂ ਖੋਲ੍ਹ ਲਿਆ ਵੱਡਾ ਖੁੱਡਾ ਤੇ ਵੱਡੇ ਖੁੱਡੇ 'ਚ ਦਾਣੇ ਦਈਏ ਪਾ। ਚੱਕੋ ਭਾਈ, ਆ ਗਏ ਵੱਡੇ ਖੁੱਡੇ ਵਾਲੇ Kabootar. ਉਹ ਨਹੀਂ ਆਈ ਪੱਠੀ ਜੀ। ਤੇ ਪਾਣੀ ਬਈ ਇਹਨਾਂ ਨੂੰ ਆਪਾਂ ਇਹਦੇ ਨਾਲ ਹੀ ਭਰ ਦਿੰਨੇ ਆ। ਆਹ ਇੱਕ ਮਸਾਂ ਪਊ ਪਾਣੀ ਦਾ ਤਾਂ। ਚੱਕੋ ਭਾਈ, ਪਾਣੀ ਵੀ ਇਹਨਾਂ ਦਾ ਭਰਤਾ ਆਪਾਂ। ਓਕੇ ਦੀ ਰਿਪੋਰਟ ਆ ਜਮਾ ਹੁਣ ਇਹਨਾਂ ਦੀ। ਬੱਚਾ ਸੈੱਟ ਹੈ, ਕਰੋ ਸ਼ੌਂਕ। ਲਸਣ ਹੁਣ ਦੁਬਾਰੇ ਫੇਰ ਦੇ ਦਾਂਗੇ ਬਸ, ਹੋਰ ਇਹਨੂੰ ਕੁਛ ਦੇਣ ਦੀ ਲੋੜ ਨਹੀਂ ਹੁਣ। ਤੜਕੇ ਨੂੰ ਬੰਬਰਾਲ ਤੇ ਪਾਵਰ ਜੈਲ ਵੀ ਦੇ ਦਿੱਤੀ ਬਈ, ਕਿਉਂ ਸ਼ੋਕਾ ਜਿਹਾ ਲੱਗਦਾ ਸੀ ਮੈਨੂੰ। ਬਾਕੀ ਹੁਣ Kabootar ਵੀ ਚੋਗ ਦਿੰਦਾ। ਇਹਦੇ ਮੈਂ ਰੰਗ ਜਿਹਾ ਲਾਤਾ ਬੱਚੇ ਦੇ, ਜਿਹੜਾ ਬੈਠਾ ਜਿਹਾ ਫਿਰਦਾ, ਪੱਲਾ ਸਾਰੇ ਹੀ ਹਰਾ ਕਰਤਾ ਇਹਦਾ। ਹਜੇ ਉੱਡਣ, ਹਜੇ ਤਾਂ ਨਿਆਣਾ ਇਹ, ਉੱਡਣ ਉੱਡਣ ਲੱਗੂ ਜਦੋਂ ਤੁਹਾਨੂੰ ਤੁਹਾਨੂੰ ਦਿਖਾਵਾਂਗੇ।
ਇਹ ਕਿ ਹਾਂ, ਇਹ ਚੀਨੇ ਵਾਲਾ ਪੱਠਾ ਜਿਹੜਾ ਆਪਣਾ ਚੀਨਾ ਵਾਪਸ ਆ ਗਿਆ, ਉਹਦਾ ਪੱਠਾ ਇਹ। ਬਸ ਸੈੱਟ ਨੇ ਬਾਕੀ ਆਪਣੇ ਸਾਰੇ ਜਾਨਵਰ, ਓਕੇ ਦੀ ਰਿਪੋਰਟ ਆ। ਦਾਣੇ ਖਾਣ ਆ ਗਏ ਥੱਲੇ ਸਾਰੇ। ਆ ਇਹਦਾ ਮੈਂ ਪੱਲਾ ਹਰਾ ਕਰਤਾ ਸਾਰਾ। ਹਜੇ ਮਾੜਾ ਜਿਹਾ ਇੱਕ ਤਾਂ ਇਹਨੇ ਉਹਦੇ ਹੈ ਚੀਨਾ ਥੋੜ੍ਹਾ ਸਿੰਬ ਨੇ ਲਾਲ, ਇੱਕ ਉਹਦੇ ਦਵਾਈ ਜਿਹੀ ਡੁੱਲ ਗਈ ਇਹਦੇ ਉੱਤੇ, ਤਾਂ ਕਰਕੇ ਹੋਰੀ ਜਿਹੀ ਲੱਗਣ ਲੱਗ ਗਿਆ। ਹੋ ਜੂਗਾ ਸੈੱਟ ਇਹ ਵੀ। ਬਾਕੀ ਸਾਰੇ ਆਪਣੇ ਜਾਨਵਰ ਬਾਈ ਇੱਕ ਨੰਬਰ ਨੇ, ਓਕੇ ਦੀ ਰਿਪੋਰਟ 'ਚ ਨੇ। ਬਸ ਦਾਣੇ ਦੂਣੇ ਪਾ ਤੇ ਉਹਨਾਂ ਨੂੰ, ਦਾਣੇ ਪਾ ਤੇ ਪਾਣੀ ਭਰਤਾ ਦੋਨੇ ਖੁੱਡਿਆਂ 'ਚ, ਓਕੇ ਦੀ ਰਿਪੋਰਟ ਕਰਤੀ ਬਾਈ। ਅਤੇ ਹੁਣ ਬਸ ਆਪਾਂ ਕਰਦੇ ਹਾਂ ਆਪਣੇ ਬਲੌਗ the and. ਜੇ ਵੀਡੀਓ ਆਪਣੀ ਵਧੀਆ ਲੱਗਦੀ ਆ ਬਾਈ, ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕੁਛ ਵੀ ਹੁੰਦਾ ਨਾ ਆਪਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਬਈ ਕਮੈਂਟ ਪੜ੍ਹਦੇ ਹਾਂ ਜਿਹੜੇ ਆਉਂਦੇ ਨੇ ਆਪਾਂ ਨੂੰ ਮਿੱਤਰਾਂ ਪਿਆਰਿਆਂ ਦੇ ਕਮੈਂਟ। ਅਤੇ ਅਲੱਗ Kabootar ਕਬਾਤਰ ਅਲੱਗ, ਜਿਵੇਂ ਜੋੜੀਆਂ ਜੋੜੀਆਂ ਅਲੱਗ ਕਰ ਦਿਓ ਬਈ, ਆਪਾਂ ਜੋੜੀਆਂ ਵੀ ਅਲੱਗ ਕਰਤੀਆਂ, ਦੇਖ ਤੁਹਾਡੇ ਸਾਹਮਣੇ ਹੈ ਨਾ, ਖੁੱਡਾ ਵੀ ਅਲੱਗ ਕਰਤਾ। ਅਤੇ ਤਾਂ ਕਰਕੇ ਆਪਾਂ ਸਾਰੇ ਕਮੈਂਟ ਪੜ੍ਹਦੇ ਹਾਂ ਆਪਣੇ ਮਿੱਤਰਾਂ ਦੇ, ਜਿਵੇਂ ਜਿਵੇਂ ਆਪਣੇ ਮਿੱਤਰ ਪਿਆਰੇ ਕਰਦੇ ਨੇ ਆਪਾਂ ਨੂੰ ਕਮੈਂਟ। ਅਤੇ ਚਲੋ ਠੀਕ ਆ ਬਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।